ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਡਾਕਟਰ ਗੁਰਪ੍ਰੀਤ ਇਹਦੇ ਘਰ ਪਹੁੰਚਿਆ ਆਪਾਂ, ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਦੁਬਾਰੇ ਫਿਰ ਤੁਹਾਨੂੰ ਦੱਸਤਾ, ਬਾਈ ਕੋਲ ਬਰੀਡਰ ਤੇ ਕੰਮ ਕਰਦਾ ਬਾਈ, ਆਪਦੀਆਂ ਕੱਟੀਆਂ ਤਿਆਰ ਕਰਕੇ ਪਾਲ ਕੇ, ਠੀਕ ਹੈ ਨਾ, ਫਿਰ ਸੇਲ ਕਰਦਾ। ਤੇ ਪੂਰੇ ਟੌਪ ਦੀਆਂ ਮੱਝਾਂ ਬਾਈ ਕੋਲ ਤੇ ਟੌਪ ਦੇ ਟੀਕੇ ਭਰੇ ਹੋਏ, ਟੌਪ ਦੀਆਂ ਗਾਵਾਂ ਜਿਹੜੀਆਂ ਗਰਮੀ ਘੱਟ ਮੰਨਦੀਆਂ। ਡਾਕਟਰ ਤੋਂ ਲੈਂਦੇ ਆਪਾਂ ਜਾਣਕਾਰੀ, ਪਰ ਸੇਲ ਇਹਨਾਂ ਚੋਂ ਕੋਈ ਨਹੀਂ, ਠੀਕ ਹੈ ਨਾ। ਬਾਕੀ ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਜੀ।
ਡਾਕਟਰ ਸਾਹਿਬ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਤੁਹਾਨੂੰ?
ਆਪਾਂ ਨੂੰ ਹੋ ਗਈ 13-14 ਸਾਲ।
ਠੀਕ ਆ।
ਹਾਂਜੀ।
ਆਪਣਾ ਦੱਸੋ ਵੀ ਬਰੀਡਰ ਤੇ ਕਿਵੇਂ ਕੰਮ ਪਸ਼ੂ ਅੱਜ ਕੱਲ੍ਹ ਕਿਸਾਨ ਵੀਰ ਪਾਲਣ ਜਾਂ ਕੀ ਗੱਲਬਾਤ, ਇਹਨਾਂ ਬਾਰੇ ਨੌਲੇਜ ਸਾਨੂੰ ਮਾੜੀ ਮੋਟੀ ਦੱਸੋ ਜੀ ਇਹਦੇ ਬਾਰੇ।
ਕਿਸਾਨ ਭਰਾਵਾਂ ਨੂੰ ਇੱਕ ਤਾਂ ਜੀ ਉਹਨਾਂ ਨੂੰ ਬਰੀਡ ਉਹ ਆਪਣੇ ਘਰ ਹੀ ਤਿਆਰ ਕਰ ਸਕਦੇ ਆ।
ਠੀਕ ਆ।
ਤਾਂ ਜੇ ਆਪਾਂ ਕਹਿ ਦਈਏ ਕੋਈ ਵਧੀਆ ਮੱਝ ਆਪਾਂ ਕਿਸੇ ਦੇ ਘਰੋਂ ਆਪਾਂ ਨੂੰ ਮਿਲ ਜੂ, ਇਹ ਆਪਦੇ ਮਨ ਚੋਂ ਬੰਦਾ ਭੁਲੇਖਾ ਕੱਢ ਲੇ।
ਹਾਂਜੀ, ਠੀਕ ਆ।
ਤੇ ਬਾਕੀ ਜਿਹੜਾ ਵਧੀਆ ਜਾਨਵਰ ਆ, ਉਹ ਕੋਈ ਦੇ ਕੇ ਰਾਜੀ ਨਹੀਂ ਹੈਗਾ।
ਸਹੀ ਗੱਲ ਹੈ ਜੀ।
ਕੋਈ ਚਾਹੇ ਤਾਂ ਭਾਰ ਪੈਂਦਾ ਹੋਊ, ਚਾਹੇ ਕਿਸੇ ਦੀ ਧਾਰ ਕਰੜੀ ਹੋਊ, ਮਾੜਾ ਮੋਟਾ ਚਾਹੇ ਵੇਲਾ ਕਵੇਲੇ ਨਾਲ ਮਿਲਦੀ ਹੋਊ, ਥੋੜਾ ਘਣਾ ਨੁਕਸ ਪਸ਼ੂ ਦੇ ਵਿੱਚ ਹੋਊਗਾ ਹੀ ਹੋਊਗਾ, ਉਹੀ ਪਸ਼ੂ ਵੇਚਦਾਗਾ।
ਹਾਂਜੀ, ਹਾਂਜੀ, ਠੀਕ ਆ।
ਆਪਾਂ ਪਹਿਲਾਂ ਮੱਝਾਂ, ਅੱਜ ਤੋਂ 2-3 ਸਾਲ ਪਹਿਲਾਂ ਆਪਾਂ ਮੱਝਾਂ ਲੈਤੀਆਂ ਬਾਹਰੋਂ।
ਹਾਂਜੀ, ਠੀਕ ਆ।
ਪੰਜ ਚਾਰ ਮੱਝਾਂ ਬਾਹਰੋਂ ਲੈਤੀਆਂ ਸੀਗੀਆਂ।
ਠੀਕ ਆ।
ਆਪਾਂ ਉਹ ਰੱਖੀਆਂ ਵੀ, ਪਰ ਸੂਆ ਸੂਆ ਚੋ ਕੇ ਵੇਚਤੀਆਂ।
ਠੀਕ ਆ।
ਉਸ ਤੋਂ ਬਾਅਦ ਆਪਾਂ ਇਹ ਆਪਦੇ ਮਨ 'ਚ ਧਾਰਨਾ ਕਰੀ ਵੀ ਆਪਾਂ ਬਾਹਰੋਂ ਪਸ਼ੂ ਬਿਲਕੁਲ ਨਹੀਂ ਖਰੀਦਣਾ, ਆਪਾਂ ਆਪਦੇ ਘਰ ਹੀ ਪਸ਼ੂ ਤਿਆਰ ਕਰਨੇ ਆ।
ਠੀਕ ਹੈ ਜੀ।
ਆ ਜਿਹੜੀ ਪਹਿਲੀ ਮੱਝ ਖੜੀ ਆ ਜੀ, ਇਹ ਅਜੇ ਪਹਿਲਵਾਨ ਵਾਲਾ ਬਰਾੜ ਸਾਹਣ ਆ।
ਹਾਂਜੀ, ਹਾਂਜੀ।
ਉਹਦੀ ਝੋਟੀ ਆ, ਤੀਜਾ ਇਹਦਾ ਸੂਆ ਗਾ।
ਓਕੇ।
ਪਹਿਲਾਂ ਇਹਨੇ ਦੋ ਕੱਟੇ ਦਿੱਤੇ ਆ।
ਹਾਂਜੀ।
ਇੱਕ ਕੱਟਾ 1470 10 ਦਾ, ਇੱਕ ਮੋਦੀ ਦਾ ਸੀਗਾ, ਉਹ ਆਪਾਂ ਸੇਲ ਕਰਤੇ।
ਠੀਕ ਆ।
ਤੇ ਵਧੀਆ ਪੈਸਿਆਂ ਦੇ ਸੇਲ ਹੋਏ ਆ।
ਹਾਂਜੀ।
ਦੂਸਰਾ ਕੱਟਾ ਇਹਦਾ ਨੰਬਰ ਤੇ ਵੀ ਆਇਆ ਸੀਗਾ।
ਠੀਕ ਆ।
ਤੇ ਐਤਕੀ ਇਹਦੀ ਮੰਨੂ ਦੀ ਕੱਟੀ ਆ, ABC ਵਾਲਿਆਂ ਦੀ, ਤੀਜੀ ਕੱਟੀ ਦਿੱਤੀ ਆ।
ਇਹ ਕੱਟੀ ਦਿੱਤੀ।
ਇਹ ਮੱਝ 19-20 ਪਲੱਸ ਦੁੱਧ ਦਿੰਦੀ ਆ।
ਹਾਂਜੀ
ਇਸ ਟਾਈਮ ਵੀ ਇਹਦੇ ਥੱਲੇ 15 ਕਿਲੋ ਦੁੱਧ ਹੈਗਾ, ਪਰ ਦੁੱਧ ਦੀ ਖਾਰ ਮੰਨਦੀ ਆ ਇਹ।
ਓਕੇ।
ਤੇ ਇੱਕ ਆਪਣੇ ਕੋਲੇ ਆਹ ਝੋਟੀ ਖੜੀ ਆ। ਇਹ ਝੋਟੀ ਆਪਣੇ ਕੋਲੇ ਜਿਹੜੀ ਇਹਦੀ ਮਾਂ ਸੀਗੀ, 6-7 ਸਾਲ ਹੋ ਗਏ।
ਹਾਂਜੀ, ਹਾਂਜੀ।
ਇਹ ਝੋਟੀ ਦੀ ਕੋਈ ਕੀਮਤ ਨਹੀਂ ਹੈਗੀ।
ਹਾਂਜੀ।
ਇਹਦੇ 'ਚ ਇੰਨੇ ਗੁਣ ਆ ਝੋਟੀ ਦੇ ਵਿੱਚ, ਜੇ ਆਪਾਂ ਦੱਸਣ ਲੱਗ ਜਾਈਏ, ਤਾਂ ਆਪਾਂ ਨੂੰ ਦੱਸਦਿਆਂ ਨੂੰ ਵੀ ਬਹੁਤ ਟਾਈਮ ਲੱਗ ਜਾਣਾ।
ਠੀਕ ਆ। ਹਾਂਜੀ, ਓਕੇ।
ਇਹਦੀ ਮਾਂ ਅੱਜ ਤੋਂ ਆਪਾਂ 4 ਸਾਲ ਪਹਿਲਾਂ 1,40,000 ਦੀ ਵੇਚੀ ਸੀਗੀ।
ਠੀਕ ਆ।
ਇਹਦੀ ਮਾਂ ਵੀ ਕੱਟੀਆਂ ਹੀ ਦਿੰਦੀ ਸੀ।
ਹਾਂਜੀ।
ਇਹ ਵੀ ਕੱਟੀਆਂ ਹੀ ਦਿੰਦੀ ਆ।
ਠੀਕ ਆ।
ਇਹਦੀ ਸਭ ਤੋਂ ਪਹਿਲੇ ਸੂਏ ਦੀ ਕੱਟੀ, ਆਪਾਂ ਉਧਰ ਖੜੀ ਆ, ਦਿਖਾਵਾਂਗੇ।
ਹਾਂਜੀ, ਠੀਕ ਆ।
ਉਹ ਬਰਾੜ ਸਾਹਨ ਦੀ ਆ।
ਮਾੜਾ ਸਾਈਡ ਦਿਓ, ਮਾੜਾ ਸਿੰਗ ਦਿਖਾ ਦਿਓ।
ਤੇ ਦੂਸਰੇ ਨੰਬਰ ਦੀ ਕੱਟੀ ਸੀ ਜਿਹੜੀ, ਇਹ 8ਵੇਂ ਮਹੀਨੇ ਬੱਚਾ ਸਿੱਟ ਗਈ ਸੀਗੀ।
ਹਾਂਜੀ, ਅੱਛਾ ਜੀ।
ਤੇ ਐਤਕੀ ਫੇਰ ਇਹ ਮਹੀਨੇ ਕੁ ਥਾਈਂ ਸੂਣ ਵਾਲੀ ਆ, ਐਤਕੀ ਇਹਨੂੰ ਕੋਹੇਨੂਰ ਦਾ ਟੀਕਾ ਲੱਗਿਆ ਵਾ।
ਓਕੇ।
ਤੇ
ਇਹ ਆਪਣੀ ਘਰ ਦੀ ਕੱਟੀ ਜੀ?
ਹਾਂਜੀ ਹਾਂਜੀ, ਇਹ ਆਪਣੀ ਘਰ ਦੀ ਕੱਟੀ ਆ।
ਜਿਹੜੀ ਘਰੇ ਤਿਆਰ ਕਰੀ ਆ?
ਹਾਂਜੀ ਹਾਂਜੀ।
ਠੀਕ ਆ।
ਇਹ ਆਪਣੇ ਘਰ ਦੀ ਕੱਟੀ ਆ।
ਇਹ ਸੂਆ ਬਾਈ ਐਤਕੀ ਕਿਵੇਂ ਸੂ?
ਤੇ ਇਹ ਆਪ ਹੈਗੀ ਆ ਚਾਂਦਵੀਰ ਸਾਹਣ ਆ।
ਹਾਂਜੀ।
ਸੁਨਿਆਰੀਆ ਕੋਲੇ ਆ।
ਹਾਂਜੀ।
ਤੇ ਜਿਨ੍ਹਾਂ ਨੇ ਸਲਾਦਪੁਰਾ ਡੇਰੇ ਚੋਂ ਲੈਤਾ ਸੀ ਉਹਦਾ ਉਹ ਕੱਟਾ 25 ਲੀਟਰ ਵਾਲੀ ਮੱਝ ਦਾ, ਉਹਦੀ ਧੀ ਆ ਇਹ।
ਸੀਮਨ। ਠੀਕ ਆ।
ਤੇ ਆਹ ਦੂਸਰੇ ਨੰਬਰ ਵਾਲੀ, ਤੀਸਰੇ ਵਾਲੀ ਹੈਗੀ ਆ ਜਿਹੜੀ।
ਹਾਂਜੀ।
ਇਹਦਾ ਪਹਿਲਾ ਸੂਆ।
ਹਾਂਜੀ।
ਸੂਈ ਆ ਇਹ।
ਹਾਂਜੀ।
ਉਸ ਟਾਈਮ ਕੱਟਾ ਸੀਗਾ, ਐਤਕੀ ਇਹਨੇ ਦੂਜਾ ਸੂਆ ਸੂਣਾ।
ਠੀਕ ਆ।
ਇੱਕ ਮਹੀਨਾ ਇਹਦਾ ਬਾਕੀ ਆ, ਇਹ 14 70 ਦੱਸਦੀ ਆ।
ਠੀਕ ਆ।
ਤੇ ਇਹਨੇ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ।
ਠੀਕ ਆ।
ਐਤਕੀ ਇਹ 14 15 ਲੀਟਰ ਦੁੱਧ ਦਊਗੀ।
ਠੀਕ ਆ।
ਤੇ
ਜਿਹੜੇ ਡਾਕਟਰ ਸਾਹਿਬ ਟੀਕੇ ਭਰਦੇ ਤੁਸੀਂ ਅੱਜ ਕੱਲ ਵੀ ਉਹ ਬਾਕੀ ਓਰੀਜਨਲ ਹੁੰਦੇ ਆ ਕਿ ਉਹਦੇ ਚ ਵੀ ਆ ਜਾਂਦੇ ਕਾਪੀ ਕੂਪੀ?
ਨਹੀਂ, ਹੁਣ ਪਹਿਲਾਂ ਜ਼ਿਆਦਾ ਫਰਾਡ ਚੱਲਿਆ ਜੀ, ਹੁਣ ਸਕੈਨਰ ਹੋ ਗਿਆ, ਹੁਣ ਸੀਮਨ ਵੈਸੇ ਹੁਣ ਨਸਲ ਦਾ ਸੁਧਾਰ ਹੋਊਗਾ।
ਹਾਂਜੀ।
ਪਹਿਲਾਂ ਜਦੋਂ ਸਕੈਨਰ ਨਹੀਂ ਹੁੰਦਾ ਸੀਗਾ ਟੀਕਿਆਂ ਤੇ, ਉਦੋਂ ਡੁਪਲੀਕੇਸੀ ਬਹੁਤ ਵੇਚੀ ਗਈ ਆ।
ਹਾਂਜੀ।
ਕਿਉਂ ਆਪਾਂ ਜਿਵੇਂ ਹਰਿਆਣੇ ਦੇ ਟੀਕੇ ਕਹਿ ਕੇ ਵੇਚੀ ਗਏ ਆ।
ਹਾਂਜੀ।
ਮਤਲਬ ਉਹ ਚੀਜ਼ ਦੇ ਵਿੱਚ ਇੱਥੇ ਫਰਕ ਆਉਂਦਾਗਾ ਵੀ ਕੋਈ ਮੱਝ ਟੀਕੇ ਤਾਂ ਲਵਾਈ ਜਾਂਦਾ, ਕੋਈ ਮੱਝ ਚਵਾਉਂਦਾ ਹੈ ਨਹੀਂਗਾ।
ਠੀਕ ਆ।
ਉਹ ਆਪਾਂ ਵੀ ਟੀਕੇ ਬਹੁਤ ਲਾਏ, ਆਪਾਂ ਨੂੰ ਵੀ ਪਤਾ ਲੱਗਿਆ, ਪਰ ਆਪਾਂ ਨੂੰ ਇੱਕੋ ਹੀ ਸਾਹਣ ਨੇ ਰਿਜ਼ਲਟ ਦਿੱਤਾ।
ਹਾਂਜੀ।
ਜਿਹੜਾ ਬਰਾਟ ਆ ਜੇ ਪਹਿਲਵਾਨ ਵਾਲਾ ਸਾਹਣ ਆ।
ਹਾਂਜੀ।
ਉਹਦਾ ਦੁੱਧ ਬਹੁਤ ਵਧੀਆ ਰਿਹਾ ਫੀਲਡ ਦੇ ਵਿੱਚ।
ਠੀਕ ਆ।
ਕਈ ਥਾਵਾਂ ਤੇ ਝੋਟੀਆਂ ਖੜੀਆਂ ਨੇ ਜਿਹੜੀਆਂ 15 16 ਤੋਂ ਸਟਾਰਟਿੰਗ ਕਰਦੀਆਂ।
ਹੂੰ ਹੂੰ ਠੀਕ ਆ।
ਤੇ ਅੱਜ ਇੱਕ ਠੀਕਰੀਵਾਲ ਝੋਟੀ ਵੀ ਤਿਆਰ ਆ, ਉਹਦੀ ਵੀਡੀਓ ਬਣਾਉਣੀ ਸੀਗੀ, ਆਪਾਂ ਕਿਸੇ ਦਿਨ ਬਣਾਵਾਂਗੇ।
ਠੀਕ ਆ।
ਬਹੁਤ ਸ਼ਾਨਦਾਰ ਝੋਟੀ ਆ, ਉਹ ਵੀ ਸੂਣ ਵਾਲੀ ਆ ਬਸ 5-7 ਦਿਨਾਂ 'ਚ। ਉਹਦੀ ਮਾਂ ਆਪਾਂ ਉਹਨਾਂ ਨੂੰ ਵੇਚੀ ਸੀ 1,10,000 ਦੀ।
ਠੀਕ ਆ।
ਤੇ ਉਹ ਵੀ ਆਪਾਂ ਵੀਡੀਓ ਬਣਾ ਕੇ ਲਿਆਵਾਂਗੇ ਕਿਸੇ ਦਿਨ।
ਇਹ ਵੀ ਗੱਭਣ ਆ ਜੀ ਹੁਣ ਇਹ?
ਇਹਦਾ 1 ਮਹੀਨਾ ਰਹਿ ਗਿਆ ਸੂਣ ਦਾ।
ਠੀਕ ਆ।
ਹਾਂਜੀ।
ਲੋ ਭਰਾ, ਪੂਰੇ ਟੌਪ ਟੌਪ ਦੀਆਂ ਬਾਈ ਦੀਆਂ ਝੋਟੀਆਂ। ਇਹ ਬੱਸੀ ਵੀ ਬਈ ਆਪਣੀ ਟੀਕੇ ਦੀ?
ਇਹ ਬੱਸੀ ਜਰਸੀ ਦੀ ਆਈ।
ਹਾਂਜੀ।
ਆਪਣਾ ਮਹਿਕਮੇ ਵਾਲਾ ਟੀਕਾ ਲੱਗਿਆ ਵਾ, ਸਰਕਾਰੀ ਵਾਲਾ।
ਠੀਕ ਆ।
ਤੇ ਇਹਦੀ ਉਮਰ 7-8 ਮਹੀਨਿਆਂ ਦੀ ਆਈ।
ਠੀਕ ਆ।
ਤੇ ਆਹ ਕੱਟੀ ਖੜੀ ਆ ਜੀ।
ਹਾਂਜੀ।
ਇਹ ਕੱਟੀ ਮੀਣੀ ਆ ਗਈ ਜੀ।
ਠੀਕ ਆ।
ਸਿੰਗ ਹਿਲਦੇ ਆ।
ਵਿਖਾ ਦਿਓ ਮਾੜਾ ਜਿਹਾ, ਹਲਕਾ ਲਾ ਕੇ ਦਿਖਾ ਦਿਓ।
ਤੇ ਇਹ ਉਸੇ ਦੀ ਆ ਝੋਟੀ ਦੀ।
ਪਹਿਲੀ ਝੋਟੀ ਦੀ?
ਦੂਜੇ ਨੰਬਰ ਵਾਲੀ ਦੀ।
ਦੂਜੇ ਨੰਬਰ ਵਾਲੀ ਦੀ।
ਤੇ ਜਿਹੜੀ ਤੁਹਾਨੂੰ ਇਹ ਕੱਟੀਆਂ ਦਿੰਦੀ ਆ, ਇਹ ਬਰਾੜ ਸਾਹਣ ਦੀ ਕੱਟੀ ਆ। ਇਹ ਆਪਣੇ ਕੋਲੇ 8-9 ਸਾਲ ਦਾ ਟੀਕਾ ਸਾਂਭਿਆ ਵਾ ਸੀਗਾ ਪੁਰਾਣਾ।
ਓਕੇ।
ਉਹਦੀ ਝੋਟੀ ਆ ਇਹ।
ਠੀਕ ਆ।
ਤੇ ਇਹ ਕੱਟੀ ਨੇ ਬਹੁਤ ਵਧੀਆ ਬਣਨਾ।
ਠੀਕ ਆ।
ਤੇ ਆਪਾਂ ਨੂੰ ਇਹਦੇ ਬਹੁਤ ਉਮੀਦਾਂ ਨੇ।
ਠੀਕ ਆ। ਇਹ ਕਿੰਨੇ ਟਾਈਮ ਦੀ ਹੋ ਗਈ ਡਾਕਟਰ ਸਾਹਿਬ?
ਇਹ ਜੀ ਹੋ ਗਈ ਇਸ ਟਾਈਮ 2 ਸਾਲ ਦੀ ਹੋ ਗਈ ਪ੍ਰੋਪਰ। ਹਜੇ ਇਹਨੂੰ ਆਪਾਂ 5-4 ਮਹੀਨੇ ਹੋਰ ਨਹੀਂ ਟੀਕਾ ਭਰਾਉਣਾ, ਇਹਨੂੰ 3 ਸਾਲ ਦੀ ਇਹੀ ਕਰਾਂਗੇ, ਹਜੇ 7-8 ਮਹੀਨੇ ਲੰਘਾਵਾਂਗੇ ਹੋਰ।
ਘੱਟੋ ਘੱਟ ਡਾਕਟਰ ਸਾਹਿਬ weight ਕਿੰਨਾ ਕੁ ਹੋਣਾ ਚਾਹੀਦਾ ਜੋ?
Weight 4 ਕੁਇੰਟਲ ਤੋਂ ਉੱਪਰ ਹੋਣਾ ਚਾਹੀਦਾ ਜੀ।
ਹਾਂਜੀ।
ਇੱਕ ਏਜ ਵੀ ਪਸ਼ੂ ਦੀ 2.5 ਤੋਂ ਜੇ ਪਸ਼ੂ ਵਧੀਆ ਸਮਾਂ ਉੱਪਰ ਹੀ ਟੀਕਾ ਭਰਾਓ। 2-2 ਸਾਲ ਵਾਲੇ ਦੇ ਜਿਹੜੇ ਭਰਾਉਣੇ ਆ, ਉਹਨਾਂ ਦੇ ਫਿਰ ਭਾਰ ਦੀ ਪ੍ਰੋਬਲਮ ਆਉਂਦੀ ਆ।
ਠੀਕ ਆ।
ਤੇ ਪਸ਼ੂ ਨੂੰ ਕਿਉਂ ਗਰੋਥ ਓਨਾ ਟਾਈਮ ਉਮਰ ਵੀ ਚਾਹੀਦੀ ਆ ਨਾਲ।
ਠੀਕ ਆ।
ਆਪਾਂ ਜਿੰਨੀਆਂ ਝੋਟੀਆਂ ਨੇ ਹੁਣ ਸਾਰੀਆਂ ਆਪਾਂ 3 ਸਾਲ ਤੋਂ ਬਾਅਦ ਹੀ ਟੀਕਾ ਭਰਦੇ ਆ।
ਹੂੰ ਹੂੰ ਠੀਕ ਆ। ਜੇ ਡਾਕਟਰ ਸਾਹਿਬ ਇਹ ਮੀਣੀ ਆ, ਇਹ ਵੀ ਇਹ ਮੀਣੀ ਵਾਲਾ ਟੀਕਾ ਅੱਡ ਹੁੰਦਾ ਕਿ ਕੁਦਰਤ ਬਣੀ?
ਨਹੀਂ ਨਹੀਂ, ਇਹ ਕੁਦਰਤੀ ਆ ਗਿਆ ਜੀ। ਬਰਾੜ ਸਾਹਣ ਦੀ ਆਉਂ ਤਾਂ ਉਹਦੀਆਂ ਕੁੰਡੀਆਂ ਆਉਂਦੀਆਂ ਨੇ ਮੱਝਾਂ।
ਓਕੇ।
ਇਹਦਾ ਕੁਦਰਤੀ ਆ ਗਈ।
ਠੀਕ ਆ।
ਤੇ
ਹਾਂਜੀ, ਅਗਲੀ ਝੋਟੀ ਬਾਰੇ ਦੱਸੋ ਜਿਹੜੀ ਆਪਣੀ।
ਬਾਕੀ ਆਹ ਝੋਟੀ ਆ ਗਈ ਜੀ।
ਹਾਂਜੀ।
ਇਹਦੀ ਵੀ ਆਪਣੇ ਕੋਲ ਪਹਿਲੇ ਸੂਏ ਦੀ ਝੋਟੀ ਸੀ।
ਹਾਂਜੀ।
ਉਹ ਆਪਾਂ ਸੇਲ ਕਰਤੀ ਆ ਦੀ 1,70,000 ਰੁਪਏ ਦੀ।
ਠੀਕ ਆ।
18 ਲੀਟਰ ਦੁੱਧ ਸੀਗਾ ਉਹਦੇ ਥੱਲੇ, ਆਪਾਂ ਚਵਾ ਕੇ ਦਿੱਤੀ ਆ ਬੰਦਿਆਂ ਨੂੰ।
ਠੀਕ ਆ।
ਤੇ ਇਹ ਉਸੇ ਦੀ ਕੱਟੀ ਆ। ਤੇ ਚਾਂਦਵੀਰ ਦੀ ਕੱਟੀ ਆ ਇਹ।
ਠੀਕ ਆ।
ਤੇ ਉਹਦੀ ਮਾਂ ਵੀ ਚਰਖੀ ਦਾਦਰੀ ਤੋਂ ਆਈ ਵੀ ਸੀਗੀ, ਉਹਦੀ ਕੱਟੀ ਆ ਇਹ, ਪੋਤੀ ਗਾਹਾਂ।
ਠੀਕ ਆ।
ਇਹ ਵੀ ਕੱਟੀਆਂ ਦਿਆ ਕਰੂਗੀ।
ਠੀਕ ਆ, ਇਹ ਜੈਡ ਬਲੈਕ ਪੂਛ ਆ ਜੀ, ਹਨਾ?
ਹਾਂਜੀ, ਹਾਂਜੀ।
ਡਾਕਟਰ ਸਾਹਿਬ, ਜੇ ਕਿਸੇ ਨੇ ਗਾਹਾਂ ਵਾਸਤੇ ਕੱਟੀ ਕੋਈ ਲੈਣੀ ਹੈ, ਮੰਨ ਲਾ ਵੀ ਮੰਡੀ ਚੋਂ ਕਿਸੇ ਜ਼ਿਮੀਂਦਾਰ ਭਰਾ ਨੇ, ਤੇ ਉਹਦੀ ਕੀ ਪਰਖ ਹੋਣੀ ਚਾਹੀਦੀ ਵੀ ਕਾਲੀ ਪੂਛ?
ਨਹੀਂ, ਕਾਲੀ ਪੂਛ ਦਾ ਜ਼ਿਆਦਾ ਮੈਟਰ ਨਹੀਂ ਹੁੰਦਾ ਜੀ, ਜ਼ਿਆਦਾ ਮੋਹਰਾ ਦੀ ਨਿਸ਼ਾਨੀ ਹੁੰਦੀ ਆ ਜਿਹੜੀ।
ਹਾਂਜੀ।
ਜ਼ਿਆਦਾ ਮੋਹਰਾ ਗਈ, ਹੁਣ ਇਹ ਕੱਟੀ ਮੋਹਰਾ ਨੂੰ ਟੱਚ ਕਰਦੀ ਆ।
ਓਕੇ।
ਇਹਦੀਆਂ ਮੋਹਰਾ ਦੀਆਂ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ, ਜਿਹੜੀ ਮੋਹਰਾ ਕਹਿੰਦੇ ਆ ਆਪਾਂ, ਮੂਹਰੋਂ ਪਤਲੀ ਹੋਊਗੀ।
ਹਾਂਜੀ। ਓਕੇ।
ਪਿੱਛੋਂ ਭਾਰੀ ਹੋਊ ਮੋਹਰਾ ਹਮੇਸ਼ਾ ਵਾਸਤੇ।
ਠੀਕ ਆ।
ਕੱਦ ਦਰਮਿਆਨਾ ਹੋਊਗਾ।
ਠੀਕ ਆ।
ਕੱਦ ਜ਼ਿਆਦਾ ਨਹੀਂ ਹੋਊਗਾ।
ਠੀਕ ਆ।
ਕੱਦ ਦਰਮਿਆਨਾ ਹੋਊ, ਸਿੰਗ ਗੋਲ ਹੋਊਗਾ।
ਹਾਂਜੀ।
ਉਹ ਮੋਹਰਾ ਦੀਆਂ ਨਿਸ਼ਾਨੀਆਂ।
ਠੀਕ ਆ।
ਜਿਹੜੀਆਂ ਦੇ ਵੱਡੇ ਕੱਦ ਆ, ਜ਼ਿਆਦਾ ਹੈਵੀ ਕੱਦ ਆ, ਉਹ ਮੋਹਰਾ ਗ੍ਰੇਡਡ ਚ ਪੈ ਜਾਂਦੀਆਂ, ਉਹ ਮੋਹਰਾ 'ਚ ਨਹੀਂ ਪੈਂਦੀਆਂ ਹੈਗੀਆਂ।
ਓਕੇ।
ਮੋਹਰਾ ਦਾ ਕੱਦ ਹਮੇਸ਼ਾ ਵਾਸਤੇ ਦਰਮਿਆਨਾ ਹੋਊ, ਜ਼ਿਆਦਾ ਕੱਦ ਨਹੀਂ ਹੋਣਾ ਹੈਗਾ।
ਠੀਕ ਆ।
ਜਿਵੇਂ ਆਪਾਂ ਉਹ ਪਿੱਛੇ ਝੋਟੀ ਦੇਖ ਰਹੇ ਆ, ਉਹ ਪਚਾਲਣ ਦੀ, ਉਹ ਪਿਓਰ ਮੋਹਰਾ 'ਚ ਆ।
ਓਕੇ।
ਪਹਿਲੀ ਗ੍ਰੇਡਡ ਨੂੰ ਪੈ ਗਈ।
ਓਕੇ।
ਜਿਹੜੀ ਆਪਾਂ ਬਰਾੜ ਵਾਲੀ ਦਿਖਾਈ ਆ, ਉਹ ਗ੍ਰੇਡਡ ਚ ਆ ਗਈ।
ਠੀਕ ਆ।
ਕੱਦ ਜ਼ਿਆਦਾ ਹੁਣ।
ਡਾਕਟਰ ਸਾਹਿਬ, ਜਿਵੇਂ ਛੋਟੀਆਂ ਕੱਟੀਆਂ ਮੰਨ ਲਓ ਵੀ ਹੁਣ ਆਹ ਆਪਾਂ ਨੂੰ ਕੀ ਪਤਾ ਲੱਗੂ ਵੀ ਕਿਹੜੀ ਨਸਲ ਆ, ਕੀ ਗੱਲਬਾਤ ਆ ਜੀ?
ਇਹ ਵੀ ਪਤਾ ਤਾਂ ਲੱਗਦਾ ਜੀ, ਰਿਕਾਰਡ ਤੇ ਪਤਾ ਲੱਗ ਜਾਂਦਾ। ਹੁਣ ਜਿਹੜੀ ਆਹ ਝੋਟੀ ਆ ਜੀ, ਇਹ ਝੋਟੀ ਆਪਾਂ ਪਿੰਡ ਦੇ ਵਿੱਚ ਹੀ ਲੈਤੀ ਆ।
ਹਾਂਜੀ। ਓਕੇ।
ਇਹ ਇਸ ਟਾਈਮ 7.5 ਮਹੀਨਿਆਂ ਦੀ ਗੱਭਣ ਆ ਝੋਟੀ।
ਠੀਕ ਆ।
ਇਸ ਟਾਈਮ ਵੀ ਇਹ 3, 3.5 ਕਿਲੋ ਦੁੱਧ ਰਿੰਗ ਕੇ ਦਿੰਦੀ ਆ, ਕਦੇ ਟੀਕਾ ਨਹੀਂ ਲਾਇਆ।
ਠੀਕ ਆ।
ਇਹ ਖਾਣ ਤੋਂ ਗੱਭਣ ਆ।
ਠੀਕ ਆ।
ਇਹਦੇ ਪਿੱਛੇ ਕੱਟੀ ਆ ਸਾਮ ਵਲਕੀ ਵਾਲੀ, ਉਹ ਵੀ ਦਿਖਾਵਾਂਗੇ ਤੁਹਾਨੂੰ।
ਸਹੀ।
ਤੇ ਇਹ ਝੋਟੀ ਵੀ ਬਹੁਤ ਵਧੀਆ ਹੈਗੀ, ਇਹਦੀ ਮਾਂ ਉਹਨਾਂ ਨੇ ਵੇਚੀ ਸੀਗੀ 1.5 ਲੱਖ ਰੁਪਏ ਦੀ।
ਓਕੇ।
ਅਰਜਨ ਕੁੰਗੜ ਦੀ ਸੀ। ਇਹ ਆਪ ਬਰਾੜ ਸਾਂਭਦੀ ਹੈ।
ਠੀਕ ਹੈ ਜੀ।
ਤੇ ਇੱਕ ਆਹ ਮੱਝ ਆਪਣੀ ਘਰ ਦੀ ਆ ਜੀ।
ਹਾਂਜੀ।
ਤੇ ਇਹ ਮਹਿਕਮੇ ਵਾਲੇ ਟੀਕੇ ਦੀ ਆ ਜੀ।
ਠੀਕ ਆ।
ਇਹ ਵੀ 15 ਕਿਲੋ ਦੁੱਧ ਦਿੰਦੀ ਆ।
ਓਕੇ।
ਤੇ ਬਾਕੀ ਆਹ ਗਾਂ ਆ ਗਈ ਜੀ ਇੱਧਰ।
ਠੀਕ ਆ। ਲਓ ਜੀ, ਫਾਰਮ। ਹਾਂਜੀ, ਬਸ ਦੱਸੋ ਜੀ ਕੱਟੀਆਂ।
ਆਹ ਕੱਟੀ ਸਾਮ ਬਾਲਕੀ ਦੀ ਆ ਜੀ।
ਹਾਂਜੀ।
ਤੇ ਉਹ ਮੱਝ ਦੀ ਆ, ਝੋਟੀ ਦੀ, ਕੁੰਡੀ ਦੀ।
ਅੱਛਾ, ਤੇ ਉਹ ਕੁੰਡੀ ਮੱਝ ਦੀ।
ਇਹ ਸਾਮ ਬਾਲਕੀ ਦੀ ਕੱਟੀ ਆ।
ਠੀਕ ਆ।
ਤੇ
ਇਹਦਾ ਵੀ ਹੁਣ ਮੰਨ ਲਾ ਵੀ ਇਹ ਬੱਚਾ ਏ, ਹੁਣ ਅਸੀਂ ਫਰਜ਼ ਕਰੋ ਕਿਸਾਨ ਵੀਰ ਮੰਡੀ ਤੇ ਜਾਂਦਾ ਕੋਈ ਲੈਣ, ਤੇ ਸਾਨੂੰ ਕੀ ਪਤਾ ਲੱਗੂ ਵੀ ਇਹ?
ਆਹ ਦੇਖੋ ਜੀ, ਇੱਥੋਂ ਇਹਦੀ ਬੂਥ ਪਤਲੀ ਆ।
ਅੱਛਾ।
ਪਿੱਠਾ ਦੇਖੋ ਇਹਦਾ।
ਠੀਕ ਆ।
ਤੁਹਾਨੂੰ ਇੱਥੋਂ ਪਤਾ ਲੱਗ ਜਾਣਾ, ਪੁੜੇ ਇਹਦੇ ਚੱਕਵੇਂ ਆ ਬਿਲਕੁਲ।
ਠੀਕ ਆ।
ਇਹਨੇ ਤੁਹਾਨੂੰ ਜਿਹੜੀ ਉਹੀ ਨਿਸ਼ਾਨੀ ਦੱਸੀ ਆ, ਮੂਹਰੋਂ ਪਤਲੀ।
ਹਾਂਜੀ।
ਤੇ ਪਿੱਛੋਂ ਭਾਰੀ ਬਣਨਾ ਕੱਟੀ।
ਓਕੇ, ਇਹਦਾ ਐਂ ਜੱਜਮੈਂਟ ਕਰਨੀ ਚਾਹੀਦੀ ਆ।
ਹਾਂਜੀ, ਹਾਂਜੀ।
ਵੀ ਐਂ ਦੇਖਣੀ ਕਰਨੀ ਆ, ਇਹ ਨਸਲ ਵਧੀਆ।
ਹਾਂ, ਹਾਂ, ਹਾਂ। ਇਹ ਮੋਹਰਾ ਚ ਆ ਥੋੜੀ ਜਿਹੀ ਗ੍ਰੇਡਡ ਨੂੰ ਟੱਚ ਕਰ ਗਈ ਫੇਰ।
ਗ੍ਰੇਡ।
ਹਾਂ, ਮੋਹਰਾ ਗ੍ਰੇਡਡ ਨੂੰ ਟੱਚ ਇਹਨੇ ਕਰਿਆ। ਦੇਖੋ, ਇਹ ਮੂਹਰੋਂ ਇਹ ਸਾਰੀ ਇੱਕੋ ਜਿਹੀ ਹੋ ਗਈ।
ਹਾਂਜੀ।
ਇਹ ਗ੍ਰੇਡਡ ਨੂੰ ਟੱਚ ਕਰਕੇ ਗਈ ਆ, ਉਹ ਮੋਹਰਾ ਚ ਆਊਗੀ ਕੱਟੀ।
ਤੇ ਇਹ ਟੀਕੇ ਕਿਹੜੇ ਭਰੇ ਵੀ ਸੀ ਆਪਣੇ ਇਹ?
ਉਹ ਸਾਂਬਾਲਕੀ ਦੀ ਆਈ ਕੱਟੀ।
ਹਾਂਜੀ।
ਆਹ ਵਾਲੀ ਅਭਿਮਨੂ ਦੀ ਆ, ABC ਵਾਲਿਆਂ ਦੀ।
ABC ਵਾਲਿਆਂ ਦੀ।
ਹਾਂ, ਅਭਿਮਨੂ ਸਾਹਨ ਦੀ ਕੱਟੀ ਆ ਇਹ, ਜਿਹੜੀ ਬਰਾਟ ਵਾਲੀ ਧੀ ਆ ਇਹਦੀ।
ਠੀਕ ਠੀਕ ਆ, ਠੀਕ ਆ। ਲੋ ਭਰਾ, ਕਿਸਾਨ ਭਰਾਵੋ ਦੇਖ ਸਕਦੇ ਹੋ ਨਿਸ਼ਾਨੀਆਂ ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸਤੀਆਂ। ਡਾਕਟਰ ਸਾਹਿਬ ਨੇ ਆਪ ਦੀਆਂ ਆਪਣੀਆਂ ਤਿਆਰ ਕਰਕੇ ਵੇਚਦਾ ਕੱਟੀਆਂ। ਬਾਈ, ਹੁਣ ਤੱਕ ਕਿੰਨੀਆਂ ਕੁ ਵੇਚਤੀਆਂ ਤੁਸੀਂ ਝੋਟੀਆਂ ਕੱਟੀਆਂ?
ਆਪਾਂ ਝੋਟੀਆਂ ਹਰੇਕ ਸਾਲ ਕੱਢ ਦਿੰਦੇ, ਪੰਜ ਚਾਰ ਪਸ਼ੂ ਕੱਢ ਦਿੰਦੇ ਆ। ਪਹਿਲਾਂ ਹੁਣ ਤਿੰਨ ਮੱਝਾਂ ਹੁਣ ਵੇਚ ਕੇ ਹਟਿਆ ਜੀ।
ਓਕੇ।
5 ਲੱਖ ਰੁਪਏ ਦੀਆਂ।
ਠੀਕ ਆ।
ਤੇ ਇੱਕ ਆਪਾਂ ਕੱਟਾ ਵੇਚਿਆ 1.5 ਲੱਖ ਰੁਪਏ ਦਾ ਜੀ।
ਠੀਕ ਆ।
ਮੋਦੀ ਵਾਲਾ।
ਠੀਕ ਆ।
ਤੇ ਬਾਕੀ ਅਗਲੇ ਸਾਲ ਫੇਰ ਦੇਖਾਂਗੇ, ਕੱਢਾਂਗੇ ਜਦੋਂ ਆਪਾਂ ਪੰਜ ਕ ਮੱਝਾਂ ਰੱਖਦੇ ਹੁੰਦੇ ਆ ਜੀ ਵਧੀਆ।
ਵੀ ਰੇਂਜ 'ਚ ਹੀ ਰੱਖਦੇ ਹੋ ਕੰਮ, ਬਾਹਲਾ ਕੰਮ ਵਧਾਉਂਦੇ ਨਹੀਂ ਹੈਗੇ ਵੀ।
ਹਾਂਜੀ, ਆਪਾਂ ਬਾਹਰੋਂ ਪਸ਼ੂ ਨਹੀਂ ਲੈਂਦੇ ਹੈਗੇ। ਤੁਹਾਨੂੰ ਕੱਲ ਬੱਕਰੀਆਂ ਵਾਲੇ ਪਾਸੋਂ ਵੀ ਦੱਸਿਆ ਸੀ, ਬਾਹਰੋਂ ਪਸ਼ੂ ਲੈਂਦੇ ਨਹੀਂ ਹੈਗੇ, ਘਰ ਦੇ ਹੀ ਜਿੰਨਾ ਤਿਆਰ ਹੋਊਗਾ ਉਹੀ ਆਪਾਂ ਤਿਆਰ ਕਰਨਾ ਵਧੀਆ ਸ਼ੌਂਕ ਨਾਲ।
ਠੀਕ ਆ। ਤੇ ਨਾਲ ਹੀ ਬੱਕਰੀਆਂ ਦਾ ਫਾਰਮ ਆ ਤੁਹਾਡਾ ਹਨਾ?
ਹਾਂਜੀ।
ਉਹਦੀ ਵੀਡੀਓ ਆਪਾਂ ਅਪਲੋਡ ਕਰਾਂਗੇ ਅੱਜ ਕਰਾਂਗੇ, ਕੱਲ ਲੇਟ ਹੋ ਗਏ।
ਹਾਂਜੀ। ਹਾਂਜੀ।
ਹਾਂਜੀ, ਗਾਂ ਬਾਰੇ ਦੱਸੋ ਜੀ, ਇਹ ਗਾਂ ਬਾਰੇ ਕਿਸਾਨ ਵੀਰ ਲੈਣੀ।
ਇਹ ਗਾਂ HF cross ਚ ਆ ਗਈ ਜੀ।
ਹਾਂਜੀ।
ਇਹਦੇ ਥੱਲੇ ਦੁੱਧ ਹੈਗਾ, ਇਹ ਦੇ ਦਿੰਦੀ ਆ 27 28 ਲੀਟਰ।
ਹਾਂਜੀ।
ਤੇ ਪਹਿਲੀ ਗਾਂ ਆ ਗਈ ਜੀ।
ਇਹਦਾ ਤੁਸੀਂ ਆਹ ਦੱਸੋ ਵੀ ਇਹ ਕਿਹੜੀ, ਸਾਨੂੰ ਦੱਸੋ, ਨੌਲੇਜ ਦੱਸੋ ਵੀ ਇਹ ਚੀਜ਼ ਵਧੀਆ ਹੁੰਦੀ ਆ, ਗਰਮੀ ਗੁਰਮੀ ਘੱਟ ਮੰਨਦੇ ਆ।
ਇਹ ਗਰਮੀ ਹੈ ਜੀ, ਇੱਕ ਤਾਂ ਦੇਖੋ ਇਹਦੇ ਲੂਈ ਘੱਟ ਆ, ਚਿੱਚੜ ਨਹੀਂ ਖੜਦੇ ਹੈਗੇ ਵਿੱਚ।
ਹਾਂਜੀ। ਹਾਂਜੀ।
ਬਾਕੀ ਦੋਗਲੇਪਣ ਚ ਆ ਗਈ ਜੀ।
ਇਹ
ਹਾਂਜੀ, ਦੋਗਲੇਪਣ ਦਾ ਕਰਕੇ ਦੁੱਧ ਠੀਕ ਦਿੰਦੀ ਆ, ਗਰਮੀ ਨੂੰ ਸਹਾਰਦੀ ਆ।
ਓਕੇ।
ਬਾਕੀ ਆਹ ਵਾਲੀ ਗਾਂ ਆ ਗਈ ਜੀ।
ਹਾਂਜੀ।
ਇਹ ਸਾਹੀਵਾਲ ਦਾ ਕ੍ਰਾਸ ਆ ਗਿਆ HF ਨਾਲ।
ਠੀਕ ਆ। ਠੀਕ ਆ।
ਤੇ ਇਹ ਗਾਂ ਥੱਲੇ 25 ਲੀਟਰ ਦੁੱਧ ਹੈਗਾ।
ਓਕੇ।
ਤੇ ਆਹ ਵਾਲੀ ਗਾਂ ਆ ਗਈ, ਇਹ ਮੋਰਿੰਡੇ ਏਰੀਏ 'ਚ ਜ਼ਿਆਦਾ ਚੱਲਦੀ ਆ ਜੀ।
ਠੀਕ ਹੈ ਜੀ। ਕਿਹੜੇ ਏਰੀਏ ਚੱਲਦੀ ਹੈ?
ਮੋਰਿੰਡੇ 'ਚ।
ਅੱਛਾ, ਓਕੇ।
ਆਹ ਵਾਲੀ ਹੁਸ਼ਿਆਰਪੁਰ ਮਨੀ। ਹਾਂਜੀ।
ਠੀਕ ਆ।
ਇਹ ਗਾਂ ਮਤਲਬ 20 21 ਲੀਟਰ ਦੁੱਧ ਇਹ ਵੀ ਗਾਂ ਦੇਈ ਜਾਂਦੀ ਆ।
ਠੀਕ ਆ।
ਗਰਮੀ ਬਿਲਕੁਲ ਘੱਟ ਮੰਨਦੀ ਆ ਇਹ ਸਾਰੀਆਂ ਗਾਵਾਂ ਨਾਲੋਂ। ਇਹ ਵੀ ਘੱਟ ਮੰਨਦੀ ਆ, ਆਹ ਵੀ ਘੱਟ ਮੰਨਦੀ ਆ, ਉਹ ਪਹਿਲੀ ਥੋੜੀ ਜਿਹੀ ਮੰਨਦੀ ਆ।
ਠੀਕ ਆ।
ਇਹ ਮੱਝਾਂ ਵਾਲਾ ਕੰਮ ਹੀ ਆ ਇਹਨਾਂ ਦਾ।
ਤੇ ਤੁਸੀਂ HF ਵੀ ਨਹੀਂ ਰੱਖੀ
ਇਹ HF ਨਹੀਂ ਆਪਾਂ ਹੀ ਰੱਖੀਆਂ ਨੇ, ਪਰ HF ਦੀ ਜਦੋਂ HF ਨੂੰ ਆਪਾਂ ਖੁੱਲਾ ਨਹੀਂ ਛੱਡਦੇ ਹੈਗੇ, ਉਹਨਾਂ ਨੇ ਜ਼ਿਆਦਾ ਪਾਣੀ ਪੀਣਾ ਹੁੰਦਾ, ਖੁੱਲੇ ਰਹਿਣਾ ਹੁੰਦਾ।
ਹਾਂਜੀ।
HF ਬੰਨ ਕੇ ਜ਼ਿਆਦਾ ਕਾਮਯਾਬ ਨਹੀਂ ਹੈਗੀ ਫਾਰਮ ਦੇ ਵਿੱਚ।
ਓਕੇ।
HF ਨੂੰ ਆਪਾਂ ਨੂੰ ਖੁੱਲੀ ਛੱਡਣੀ ਪੈਣਾ ਗਾਂ ਨੂੰ। ਉਹ ਆਪਣਾ ਇਹ ਇਹਨਾਂ ਦਾ ਮੱਝਾਂ ਵਾਂਗੂ ਆ ਗਿਆ ਜੀ ਕੰਮ।
ਠੀਕ ਆ। ਠੀਕ ਆ।
ਇਹ ਤਾਂ ਆਪਾਂ ਰੱਖਿਆ ਵਾ HF ਦੇ ਵਿੱਚ, ਫਿਰ ਆਪਾਂ ਨੂੰ ਜਦੋਂ ਗਾਂ ਬੰਨ ਕੇ ਰੱਖਦੇ ਆਪਾਂ ਨੂੰ ਘਾਟੇ ਵਾਲਾ ਕੰਮ ਹੀ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਹੋਰ ਕੋਈ ਜਾਣਕਾਰੀ ਦੇ ਦਿਓ ਫਾਰਮ ਦੇ ਬਾਰੇ ਵੀ ਫੀਡ ਫੂਡ ਕਿਹੜੀ ਵਰਤਣੀ ਚਾਹੀਦੀ ਅੱਜ ਕੱਲ੍ਹ?
ਫੀਡ ਜੀ ਦੇਖੋ ਜ਼ਿਆਦਾ ਇੱਕ ਆਪਾਂ ਜਿਹੜੇ ਆਪਾਂ ਫਾਰਮ ਦੇ ਵਿੱਚ ਵਰਤਦੇ ਆ, ਇੱਕ ਤਾਂ ਰੋਸਟਡ ਫੀਡ ਵਰਤਦੇ ਆ ਸੀਸ, ਇੱਕ ਆਪਾਂ ਆਪਦੀ ਤਿਆਰ ਕਰਵਾਉਣਾ, ਅੱਧੀ ਫੀਡ ਉਹ ਵਰਤਦੇ ਆ, ਅੱਧੀ ਉਹ ਵਰਤਦੇ ਆ।
ਅੱਛਾ। ਚਾਰ ਚੂਰ ਬਾਈ?
ਚਾਰ ਬਈ ਹੁਣ ਜਿੱਤੇ ਖਤਮ ਹੋ ਗਿਆ ਸੀਗਾ, ਡੇਢ ਕੁ ਮਹੀਨਾ ਹੋ ਗਿਆ ਪਸ਼ੂ ਜ਼ਿਆਦਾ ਹੋਣੇ ਕਰਕੇ।
ਓਕੇ। ਹੂੰ ਹੂੰ।
ਪਹਿਲਾਂ ਪਸ਼ੂ ਸੇਲ ਕਰਤੇ, ਹੁਣ ਚਾਰ ਪਾਵਾਂਗੇ, ਫੇਰ ਮੱਕੀ ਬੀਜੀ ਵੀ ਆ।
ਠੀਕ ਆ।
ਮਹੀਨੇ ਡੇਢ ਮਹੀਨੇ ਤਾਈਂ ਫੇਰ ਤੁਹਾਨੂੰ ਫਾਰਮ ਤੇ ਦਿਖਾਵਾਂਗੇ, ਫੇਰ ਉਹਨਾਂ ਦਾ ਰੰਗ ਹੀ ਪਸ਼ੂਆਂ ਦਾ ਹੋਰ ਹੋ ਜਾਣਾ। ਹੁਣ ਚਾਰ ਮੁੱਕਿਆ ਕਰਕੇ ਥੋੜੇ ਜਿਹੇ ਪਸ਼ੂ ਲਿੱਸੇ ਆਪਣੇ, ਜ਼ਿਆਦੇ ਪਸ਼ੂ ਹੋਣ ਕਰਕੇ ਨਾ।
ਫਿੱਕੇ ਆ, ਫਿੱਕੇ ਆ। ਠੀਕ ਆ। ਠੀਕ ਆ।
ਲੋ ਭਰਾ, ਬਾਈ ਤੋਂ ਆਪਾਂ ਜਾਣਕਾਰੀ ਲਈ ਡਾਕਟਰ ਸਾਹਿਬ ਤੇ ਟੀਕੇ ਇਹਨਾਂ ਨੇ ਤੁਹਾਨੂੰ ਪਤਾ ਹੀ ਆ, ਆਪਦੇ ਆਪ ਤਿਆਰ ਕਰ ਰਹੇ ਆ ਪਸ਼ੂ ਜਿੰਨੇ ਵੀ ਕਰੇ ਆ ਤੇ ਵਧੀਆ ਰਾਏ ਦਿੰਦੇ ਆ। ਬਾਕੀ ਨੇੜੇ ਨੇੜੇ ਪਿੰਡਾਂ 'ਚ ਇੱਧਰ ਪਤਾ ਹੀ ਆ ਜੀ ਆਪਣੇ, ਚੰਗੀ ਤਰ੍ਹਾਂ ਬਾਈ ਜੀ ਨੂੰ ਜਾਣਦੇ ਆ। ਬਾਈ ਜੀ, ਹੋਰ ਕੋਈ ਸੁਝਾਅ ਗੱਲਬਾਤ ਕੋਈ ਫਾਰਮ ਵੀਰਾਂ ਨੂੰ ਦੱਸਣਾ ਚਾਹੁੰਦੇ ਹੋ?
ਬਸ ਦੇਖੋ ਜੀ, ਇਹੀ ਸੁਝਾਅ ਗਾ ਵੀ ਪਸ਼ੂ ਜਿੱਥੇ ਤੁਸੀਂ ਪੰਜ ਰੱਖਣੇ ਆ, ਉੱਥੇ ਤਿੰਨ ਰੱਖ ਲਓ।
ਠੀਕ ਆ।
ਵਧੀਆ ਕੁਆਲਿਟੀ ਦੇ ਪਸ਼ੂ ਰੱਖੋ।
ਓਕੇ।
ਕੇਅਰ ਉਹਨਾਂ ਦੀ ਵਧੀਆ ਰੱਖੋ, ਸਾਫ ਸੁਥਰੀ ਜਗ੍ਹਾ ਰੱਖੋ।
ਠੀਕ ਆ।
ਜਿੰਨੀ ਸੋਥੋਂ ਕੇਅਰ ਹੋ ਸਕਦੀ ਆ, ਉਨੇ ਕੁ ਪਸ਼ੂ ਰੱਖੋ। ਜ਼ਿਆਦਾ ਪਸ਼ੂ ਵਧਾਉਣ ਦਾ ਕੋਈ ਫਾਇਦਾ ਨਹੀਂ। ਆਪਣੇ ਕੋਲੇ ਵੀ ਪਸ਼ੂ ਇਹ ਲਿੱਸੇ ਤਾਂ ਹੋਏ ਆ ਥੋੜੇ ਜਿਹੇ।
ਹਾਂਜੀ।
ਆਪਣੇ ਕੋਲੇ ਪਸ਼ੂ ਜ਼ਿਆਦਾ ਓਵਰ ਹੋ ਗਏ ਸੀਗੇ।
ਠੀਕ ਆ।
ਉਹ ਇੰਨੇ ਜਾਨਵਰਾਂ ਚੋਂ ਚਾਰ ਪਸ਼ੂ ਹੁਣ ਕੱਢੇ ਆ, ਵਿਰਲੇ ਕਰਿਆ। ਹੁਣ ਇਹੀ ਪਸ਼ੂ ਤੁਸੀਂ ਮਹੀਨੇ ਥਾਈਂ ਦੇਖੋਗੇ ਦੁਬਾਰਾ, ਜ਼ਿਆਦਾ ਪਸ਼ੂਆਂ ਦੀ ਕੇਅਰ ਨਹੀਂ ਹੁੰਦੀ।
ਠੀਕ ਆ।
ਇਹ ਪ੍ਰੋਬਲਮ ਆਉਂਦੀ ਹੈ ਜੀ।
ਠੀਕ ਆ, ਬਸ ਵੀ ਓਨਾ ਕੁ ਦਾਇਰਾ 'ਚ ਰੱਖੋ ਆਪਦਾ ਜਿੰਨਾ।
ਹਾਂ ਹਾਂ, ਜਿੰਨਾ ਆਪਾਂ ਕੰਮ ਕਰ ਸਕਦੇ ਆ ਓਨਾ ਕੁ ਕਰੋ, ਜ਼ਿਆਦਾ ਬਾਹਲਾ ਖਿਲਾਰ ਨਹੀਂ।
ਊਂ ਬਾਈ ਪ੍ਰੋਫਿਟ ਪ੍ਰੂਫਟ ਠੀਕ ਆ ਵੈਸੇ? ਤੁਸੀਂ ਹੁਣ ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਤੁਹਾਨੂੰ।
ਪ੍ਰੋਫਿਟ ਹਾਂਜੀ, ਦੇਖੋ ਜੇ ਤਾਂ ਬਰੀਡ ਰੱਖੋਗੇ, ਦੁੱਧ ਵਧੀਆ ਗਾ ਤੇ ਤੁਹਾਨੂੰ ਵਧੀਆ ਪੈਸੇ ਬਚੀ ਜਾਣੇ ਆ। ਮਤਲਬ ਦੁੱਧ ਦੇ ਤਾਂ ਆਏਂ ਆ, ਮੰਨ ਲਓ ਪਸ਼ੂ ਦਾ ਖਰਚਾ ਨਿਕਲੀ ਜਾਂਦਾ, ਆਪਦਾ ਘਰ ਦਾ ਖਰਚਾ ਪਾਣੀ ਨਿਕਲੀ ਜਾਂਦਾ ਬੰਦੇ ਦਾ, ਫਾਰਮਰ ਦਾ।
ਠੀਕ ਆ।
ਜਿਹੜੇ ਪਸ਼ੂ ਆ ਆਪਾਂ ਨੂੰ ਵੇਚਦੇ ਆ, ਉਹ ਬੰਦੇ ਦੀ ਇਨਕਮ ਹੋ ਜਾਂਦੀ ਆ, FD ਵਾਲਾ ਕੰਮ ਹੋ ਜਾਂਦਾ ਵੀ ਉਹਨੇ 5 ਲੱਖ ਦੇ ਵੇਚਤੇ, 6 ਦੇ ਵੇਚਤੇ, ਉਹਦੇ ਵਿੱਚ ਉਹ ਬੰਦਾ ਪੈਸੇ ਸੇਵ ਕਰ ਸਕਦਾ। ਜੇ ਆਪਾਂ ਕਹੀਏ ਵੀ ਇਕੱਲੇ ਦੁੱਧ ਵਾਲੇ ਪੈਸਿਆਂ ਤੋਂ, ਹੁਣ ਮੰਨ ਕੇ ਚਲੋ ਆਪਣੇ ਕੋਲੇ ਦੁੱਧ ਵਾਲੇ ਜਾਨਵਰ ਕਿੰਨੇ ਆ, ਨਾਲ ਪਾਲਣ ਵਾਲੇ ਕਿੰਨੇ ਆ, ਇਹ ਵੀ ਨਾਲ ਪਲੀ ਜਾਂਦੇ ਆ।
ਓਕੇ।
ਵੀ ਇਹਨਾਂ ਨਾਲ ਪਸ਼ੂਆਂ ਦੀ ਆਈ ਚਲਾਈ, ਖਰਚਾ ਵਰਚਾ ਚੱਲੀ ਜਾਂਦਾ। ਜੇ ਆਪਾਂ ਕਹਿ ਦਈਏ ਵੀ ਇਹਨਾਂ 'ਚ ਵੀ ਆਪਾਂ ਜ਼ਿਆਦਾ ਪੈਸੇ ਜਮ੍ਹਾਂ ਕਰਾ ਦਿਆਂਗੇ, ਇਹ ਪੈਸੇ ਜ਼ਿਆਦਾ ਜਮ੍ਹਾਂ ਹੋਣ ਵਾਲਾ ਕੰਮ ਨਹੀਂ ਹੈਗਾ। ਉਹ ਮਤਲਬ ਜਿਹੜੇ ਪਸ਼ੂ ਵੇਚਾਂਗੇ ਆਪਾਂ ਪੰਜ ਚਾਰ ਪਸ਼ੂ, ਉਹ ਤੁਹਾਡੀ FD ਬਣ ਜਾਂਦੀ ਆ।
ਜਿਵੇਂ ਅੱਜ ਕੱਲ੍ਹ ਬਾਹਰ ਜਾ ਰਹੇ ਬੱਚੇ ਜੀ, ਬਾਹਰ ਦਾ ਕਿਵੇਂ ਮਾਹੌਲ ਆ ਤੁਹਾਨੂੰ ਪਤਾ ਹੀ ਆ, ਜੇ ਕਿਸੇ ਨੇ ਫਾਰਮ ਇੱਥੇ ਖੋਲ੍ਹਣਾ ਕਿਵੇਂ ਵਧੀਆ ਜੀ ਕੰਮ ਹੈ?
ਦੇਖੋ ਜੀ, ਜਿੰਨਾ ਕੁ ਬੰਦਾ ਕੰਮ ਕਰ ਸਕਦਾ, ਆਪਦੇ ਦਾਇਰੇ 'ਚ ਰਹਿ ਕੇ, ਓਨਾ ਕੁ ਕੰਮ ਤਾਂ ਬੰਦਾ ਖਾਣ ਪੀਣ ਚੋਕਰਾ ਦਾ ਇੱਧਰ ਵਧੀਆ ਢੰਗ ਨਾਲ ਕਰ ਸਕਦਾ।
ਹਾਂਜੀ। ਹਾਂਜੀ।
ਬਾਹਰ 25-30 ਲੱਖ ਰੁਪਈਆ ਲਾਉਂਦਾ ਬੰਦਾ ਅੱਜ।
ਹਾਂਜੀ।
ਤੇ ਜਿਹੜੇ ਬੰਦੇ ਕਿੱਲਾ ਕਿੱਲਾ ਵੇਚ ਕੇ ਵਗ ਗਏ, ਉਹਨਾਂ ਤੋਂ ਕਿੱਲਾ ਜ਼ਮੀਨ ਦਾ ਲੈਤਾ ਨਹੀਂ ਜਾਣਾ ਆ ਕੇ।
ਠੀਕ ਹੈ ਜੀ, ਕਿਉਂਕਿ ਪੈਲੀ ਦੇ ਰੇਟ ਇੰਨੇ ਹੋ ਗਏ।
ਕਿੰਨਾ ਮਰਜ਼ੀ ਜ਼ੋਰ ਲਾ ਲੈਣ।
ਪੈਲੀ ਦੇ ਰੇਟ ਹੀ ਇੰਨੇ ਹੋ ਗਏ।
ਪੈਲੀ ਦੇ ਰੇਟ ਹੀ ਇੰਨੇ ਹੋ ਗਏ, ਉਦੋਂ ਥੋੜੇ ਪੈਸਿਆਂ ਦੀ ਵੇਚ ਕੇ ਗਏ ਸੀ, ਓਨੀ ਰੇਟ ਵਧੀ ਜਾਂਦਾ।
ਹਾਂਜੀ।
ਕਿਉਂ ਆਪਾਂ ਪਹਿਲਾਂ ਕੰਮ ਕਰਦੇ ਸੀਗੇ, ਸੌਖੇ ਰਹਿੰਦੇ ਸੀਗੇ।
ਹਾਂਜੀ।
ਅੱਜ ਕੱਲ੍ਹ ਲੋਕਾਂ ਨੇ, ਹਰੇਕ ਫਾਰਮਰ ਨੇ ਕੰਮ ਛੱਡਤਾ। ਵਿੱਚ ਤਾਂ ਕਹਿੰਦੇ ਜੀ ਦੁੱਧ ਮੁੱਲ ਲੈ ਆਵਾਂਗੇ, ਡੋਲੂ ਚ ਲੈ ਆਵਾਂਗੇ।
ਹਾਂਜੀ।
ਤੇ ਹੁਣ ਦੁੱਧ ਪਸ਼ੂ ਫੇਰ ਰੱਖਣ ਲੱਗ ਗਏ ਦੁਬਾਰਾ।
ਹਾਂਜੀ।
ਵੀ ਪਸ਼ੂ ਦੇਖੋ ਰੱਖਣੇ ਪੈਣੇ ਆਪਾਂ ਨੂੰ, ਇਹ ਆਪਣਾ ਕਿੱਤਾ ਗਾ ਖੇਤੀਬਾੜੀ ਦੇ ਸਹਾਇਕ ਧੰਦੇ ਨਾਲ।
ਹਾਂਜੀ।
ਪਸ਼ੂਆਂ ਦਾ ਕਿੱਤਾ ਹੈਗਾ ਆਪਾਂ, ਇਹ ਆਪਣਾ ਸੈਕੰਡ ਬਿਜ਼ਨਸ ਆ।
ਠੀਕ ਆ।
ਮੰਨ ਲਓ ਖੇਤੀ ਆ, ਖੇਤੀ ਆਪਣੇ ਕੋਲੇ 6 ਮਹੀਨਿਆਂ ਬਾਅਦ ਆਉਂਦੀ ਆ।
ਠੀਕ ਆ।
ਇਹਦੇ ਵਿੱਚ ਆਪਣੇ ਕੋਲ 10-15 ਦਿਨਾਂ ਬਾਅਦ ਪੈਸੇ ਆ ਜਾਂਦੇ ਆ ਪੰਧਰੀ ਤੇ, ਆਪਣੇ ਥੋੜੇ ਮੋਟੇ ਖਰਚੇ ਫਾਰਮਰ ਵਧੀਆ ਢੰਗ ਨਾਲ ਚਲਾ ਸਕਦਾ ਜੀ।
ਬਾਈ, ਜੇ ਤੁਸੀਂ ਚਾਲੂ ਕੀਤਾ, ਕਿੰਨਾ ਖਰਚਾ ਕੀਤਾ ਤੁਸੀਂ, ਕਿੰਨੇ ਕੁ ਪਸ਼ੂ ਸਟਾਰਟਿੰਗ ਕੀਤਾ ਜਦੋਂ ਫਾਰਮ ਫੁਰਮ ਹੁਣ ਵਧੀਆ ਬਣਾਈ ਬੈਠੇ ਹੋ?
ਹੈ।
ਕਿੰਨੇ ਕੁ ਖਰਚਾ ਆ ਗਿਆ ਤੁਹਾਡਾ ਸ਼ੈੱਡ ਸੁੱਡ ਜੇ ਤੇ?
ਸ਼ੈੱਡ ਤੇ ਜੀ ਇਹਤੇ ਆਪਾਂ ਜ਼ਿਆਦਾ ਖਰਚਾ ਨਹੀਂ ਕਰਿਆ, ਉਹ ਟਾਇਲ ਵਾਲੇ ਤੇ ਆ।
ਹਾਂਜੀ।
ਇਹਦੇ ਤੇ ਲੱਖ ਸਵਾ ਕੁ ਲੱਖ ਇਹਦੇ ਤੇ ਖਰਚਾ ਆਇਆ ਸੀਗਾ।
ਓਕੇ।
ਤੇ ਬਾਕੀ ਹੌਲੀ ਹੌਲੀ ਸਟੈਪ ਬਾਏ ਸਟੈਪ ਕਰ ਲਿਆ।
ਤੁਸੀਂ ਪਹਿਲਾਂ ਪਸ਼ੂ ਕਿੰਨੇ ਤੋਂ ਰੱਖੇ ਸੀ? ਦੋ ਚਾਰ ਪਸ਼ੂ ਤੋਂ ਸਟਾਰਟਿੰਗ ਕਰਿਆ ਕੰਮ?
ਪਸ਼ੂ ਜੀ ਆਪਣੇ ਕੋਲੇ ਦੋ ਤਿੰਨ ਮੱਝਾਂ ਸੀਗੀਆਂ ਪਹਿਲਾਂ।
ਠੀਕ ਆ।
11-12 ਲੀਟਰ ਵਾਲੀਆਂ।
ਓਕੇ।
ਫਿਰ ਉਹਨਾਂ ਤੋਂ ਆਪਾਂ ਸੋਚਿਆ ਵੀ ਆਪਾਂ ਥੋੜੀ ਜਿਹੀ, ਦੇਖੋ ਆਪਾਂ ਵੀ ਲੋਕਾਂ ਨੂੰ ਕਹਿੰਦੇ ਆ ਵੀ ਬਰੀਡ ਬਦਲੋ।
ਹਾਂਜੀ।
ਵੀ ਆਪਾਂ ਆਪਦੇ ਘਰੇ ਵੀ ਸੁਧਾਰ ਕਰੀਏ। ਕੱਲ ਨੂੰ ਕੋਈ ਆਪਣੇ ਕੋਲੇ ਬੰਦਾ ਦੇਖਣ ਆ ਜੇ ਵੀ ਡਾਕਟਰ ਸਾਨੂੰ ਤਾਂ ਤੁਸੀਂ ਰਾਇਆਂ ਦੇਈ ਜਾਂਦੇ ਹੋ, ਤੁਹਾਡੇ ਕੋਲੇ ਕੀ ਆ?
ਹੂੰ ਹੂੰ
ਵੀ ਆਪਾਂ ਨੂੰ ਦਿਖਾਉਣ ਜੋਗਰੇ ਹੋਈਏ ਵੀ ਅਸੀਂ ਆਪਦੇ ਘਰੇ ਵੀ ਬਰੀਡ ਤਿਆਰ ਕਰੀ ਆ।
ਠੀਕ ਆ।
ਹਾਂਜੀ।
ਲੋ ਭਰਾ, ਸਾਰੀਆਂ ਬਾਈ ਦੀਆਂ ਮੱਝਾਂ ਹੈਗੀਆਂ ਸੂਣ ਵਾਲੀਆਂ ਤੇ ਤਾਜੀ ਕੋਈ ਵੀ ਨਹੀਂ ਹੈਗੀ, ਤੇ ਬਾਕੀ ਬਾਈ ਕਹਿੰਦਾ ਸੇਲ ਕਰਤੀਆਂ, ਠੀਕ ਹੈ ਨਾ। ਡਾਕਟਰ ਸਾਹਿਬ ਨੇ ਵਧੀਆ ਰਾਏ ਦਿੱਤੀ ਆਪਾਂ ਨੂੰ। ਬਾਕੀ
ਬਾਕੀ ਇੱਕ ਮੈਡੀਸਨ ਹੈਗੀ ਹੈ ਜਿਹੜੀ ਜਿਵੇਂ ਮੋਟਾਪਾ ਵਾਲੀ ਗੋਲੀ ਦੇਣੀ ਆ 3 ਮਹੀਨਿਆਂ ਬਾਅਦ। ਮਤਲਬ ਜਿਹੜੇ ਪਸ਼ੂ ਰਿਪੀਟ ਹੁੰਦੇ ਆ, ਉਹਨਾਂ ਵਾਸਤੇ ਮਿਨਰਲ ਮਿਕਸਚਰ 50 ਗ੍ਰਾਮ ਦੋ ਤਰ੍ਹਾਂ ਦਾ ਦੇ ਦਿਆ ਕਰੋ।
ਠੀਕ ਆ।
ਤੇ ਪੀਪੀ 'ਚ ਬੰਦ ਕਰਕੇ ਰੱਖੋ ਉਹਨੂੰ।
ਠੀਕ ਆ, ਉਹ ਵਧੀਆ ਚੀਜ਼ ਆ।
ਹਾਂਜੀ, ਜਿਵੇਂ ਸਰਮਿੱਧੀ ਗੋਲਡ ਹੋ ਗਿਆ, ਇੱਕ ਇੱਕ ਡੱਬਾ ਕੀਪਰ ਪਲੱਸ ਦਾ। ਇਹ ਤੁਸੀਂ ਜਿੰਨਾ ਟਾਈਮ ਤੁਹਾਡਾ ਪਸ਼ੂ ਚੈੱਕ ਨਹੀਂ ਹੁੰਦਾ, ਉਨਾ ਟਾਈਮ ਤੁਸੀਂ 50-50 ਗ੍ਰਾਮ ਇਹ ਪਾਊਡਰ ਨੂੰ ਪਾਉਂਦੇ ਰਹੋ।
ਹੂੰ ਹੂੰ ਠੀਕ ਆ।
ਜਿੱਦੇ ਤੁਸੀਂ 3 ਮਹੀਨਿਆਂ ਦਾ ਪਸ਼ੂ ਚੈੱਕ ਕਰਾਤਾ, ਉਸ ਤੋਂ ਬਾਅਦ ਪਾਣੀ ਬੰਦ ਕਰ ਦਿਓ। ਵੀ ਜਿਹੜਾ ਤੁਹਾਡਾ ਫੀਡ ਵਾਲਾ, ਜਿਹੜਾ ਫੀਡ ਦੇ ਵਿੱਚ ਆਪਾਂ ਮਿਨਰਲ ਮਿਕਸਚਰ ਪਵਾਉਣੇ ਆ, ਉਹ ਇੰਨਾ ਆਪਾਂ ਨੂੰ ਰਿਜ਼ਲਟ ਨਹੀਂ ਦਿੰਦਾ, ਕੋਈ ਫੀਡ ਗਰਮ ਹੋਣ ਕਰਕੇ ਜਿਹੜੇ ਉਹ ਮਿਨਰਲ ਹੁੰਦੇ ਆ, ਉਹ ਮੱਚ ਜਾਂਦੇ ਆ ਵਿੱਚ।
ਠੀਕ ਆ।
ਉਹ ਥੋੜਾ ਪੱਲੇ ਪੈਂਦਾ ਗਾ। ਔਰ ਰਿਪੀਟ ਦੀ ਸਮੱਸਿਆ ਜ਼ਿਆਦਾ ਆਉਂਦੀ ਆ, ਇਸੇ ਕਰਕੇ ਹੀ ਆਉਂਦੀ ਆ, ਤਾਂ ਆਪਾਂ ਮਿਨਰਲ ਮਿਕਸਚਰ ਰੈਗੂਲਰ ਦਿਆ ਕਰੀਏ।
ਠੀਕ ਹੈ ਜੀ। ਇੱਕ ਮਿੱਠਾ ਸੋਡਾ ਤੇ ਨੂਨ ਕਹਿੰਦੇ ਹੁੰਦੇ ਜੀ, ਉਹ ਕਿਵੇਂ ਡਾਕਟਰ ਸਾਹਿਬ?
ਉਹਦਾ ਹੀ ਫੀਡ 'ਚ ਹੀ ਪੈ ਜਾਂਦਾ।
ਅੱਛਾ, ਉਹ ਕਿੰਨਾ ਕੁ ਪਾਉਣਾ ਚਾਹੀਦਾ ਜੀ?
ਫੀਡ ਤੁਸੀਂ ਬਣਾਉਣੇ ਆ, ਉਹ ਫੀਡ 'ਚ ਪੈ ਜਾਂਦਾ।
ਮੰਨ ਲਾ ਵੀ ਇੱਕ ਗੱਟੇ 'ਚ ਤੁਸੀਂ?
1 ਕੁਆਂਟਲ 'ਚ ਕਿਲੋ ਲੂਣ ਪੈ ਜਾਂਦਾ ਜੀ।
ਅੱਛਾ, ਤੇ ਕਿਲੋ ਮਿੱਠਾ ਸੋਡਾ।
ਕਿਲੋ ਮਿੱਠਾ ਸੋਡਾ। ਹਾਂਜੀ।
1 ਕੁਆਂਟਲ ਤੇ। ਅੱਛਾ, ਵਿੱਚ ਹੀ ਫੀਡ ਦੇ ਤੁਸੀਂ ਤਿਆਰ ਕਰ।
ਹਾਂਜੀ, ਹਾਂਜੀ।
ਲੋ ਭਰਾ, ਡਾਕਟਰ ਸਾਹਿਬ ਨੇ ਵਧੀਆ ਰਾਏ ਦਿੱਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹੌਸਲਾ ਅਫਜ਼ਾਈ ਕਰਿਆ ਕਰੋ ਡਾਕਟਰ ਸਾਹਿਬ ਦਾ, ਕਿਉਂਕਿ ਗਾਹਾਂ ਨੂੰ ਆਪਾਂ ਫੇਰ ਸ਼ੂਟ ਕਰਾਂਗੇ ਬਾਈ ਦੀ। ਆਪਾਂ ਅੱਜ ਤੋਂ ਜਦੋਂ ਨਵਾਂ ਸਟਾਰਟਿੰਗ ਕੀਤਾ ਸੀ ਚੈਨਲ, ਉਦੋਂ ਬਾਈ ਦੀ ਵੀਡੀਓ ਬਣਾਈ ਸੀ, ਉਦੋਂ ਤਕਰੀਬਨ ਮੈਨੂੰ ਲੱਗਦਾ 60-70 ਹਜ਼ਾਰ ਵਿਊ ਆ ਗਿਆ ਸੀ ਉਹ ਵੀਡੀਓ ਤੇ ਆਪਾਂ ਨੂੰ, ਤੇ ਵਧੀਆ ਚੱਲੀ। ਬਾਕੀ ਡਾਕਟਰ ਸਾਹਿਬ ਨੇ ਰਾਏ ਵਧੀਆ ਦਿੱਤੀ ਆ। ਬਾਕੀ ਉਦੋਂ ਵਾਲੀ ਪੁਰਾਣੀ ਵੀਡੀਓ ਮੰਨ ਕੇ ਚੱਲੋ 3 ਕੁ ਸਾਲ ਪੁਰਾਣੀ ਆਪਣੇ ਚੈਨਲ ਤੇ ਪਈ ਆ ਹਾਲੇ ਵੀ। ਤੇ ਜੇ ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.